ਨਮਸਕਾਰ ਜੀ, ਕੀ ਹਾਲ ਹੈ?
ਸੁਖਰੀਬ ਚੰਦ ਜੀ ਵੱਲੋਂ ਰੇਲਵੇ ਸਟੇਸ਼ਨ ਤੇ ਆਪਣੇ ਮਾਂ-ਬਾਪ ਦੀ ਯਾਦ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਸ ਦੇ ਵਿੱਚ ਰੇਲਵੇ ਪੁਲਿਸ ਵੱਲੋਂ ਬਹੁਤ ਵੱਡੇ ਵੱਡੇ ਅਫਸਰ ਪਹੁੰਚੇ ਨੇ। ਸਾਡੇ ਕੋਲ ਪਹੁੰਚੇ ਨੇ S P investigation R P F G R P Balram Singh Rana Punjab. ਗੱਲਬਾਤ ਵੀ ਕਰਾਂਗੇ ਤੇ ਇਹਨਾਂ ਦਾ ਸਵਾਗਤ ਕਰ ਰਹੇ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਸਾਡੇ ਮੁਨਸ਼ੀ ਜੀ ਸੁਖਰੀਬ ਚੰਦ ਜੀ, ਸੁਖਰੀਬ ਚੰਦ ਜੀ ਦੀ ਸਿਸਟਰ, ਉਹਨਾਂ ਦੇ ਭਰਾਤਾ ਸ਼੍ਰੀ ਤੇ ਹੋਰ ਸਾਰਾ ਹੀ ਮਹਿਕਮਾ ਉਹਨਾਂ ਦੇ ਸਤਿਕਾਰ ਦੇ ਵਿੱਚ ਉਹਨਾਂ ਦੀ ਜੀ ਆਇਆਂ ਕਹਿਣ ਲਈ ਤੇ ਗੱਲਬਾਤ ਕਰਦੇ ਹਾਂ। ਜੀਜਾ ਜੀ ਵੀ ਖੜੇ ਨੇ। ਚਲੋ ਜੀ, ਸਤਿ ਸਤਿ ਸ਼੍ਰੀ ਅਕਾਲ ਜੀ ਸਰ।
ਜੀਜਾ ਜੀ ਹੈ।
ਹਾਂ, ਜੀਜਾ ਜੀ ਬਿਨਾਂ ਜੀਜਾ ਜੀ ਬਿਨਾਂ ਚਲੋ ਥੋੜਾ ਜਿਹਾ ਔਖਾ ਵੀ ਹੋ ਜਾਂਦਾ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਬਲਰਾਮ ਸਿੰਘ ਜੀ ਰਾਣਾ, ਐਸਪੀ ਇਨਵੈਸਟੀਗੇਸ਼ਨ, ਤੇ ਉਹਨਾਂ ਵੱਲੋਂ ਦੇਖ ਦੇਖ ਆ ਗਏ ਅੰਦਰ। ਪੁੱਤਰੀ ਦੇਖੋ। ਐਸਪੀ ਇਨਵੈਸਟੀਗੇਸ਼ਨ ਬਲਰਾਮ ਸਿੰਘ ਜੀ ਰਾਣਾ ਪਹੁੰਚੇ ਨੇ ਟੀਮ ਦਾ ਮਾਣ ਵਧਾਉਣ ਦੇ ਲਈ। ਐਸਪੀ ਇਨਵੈਸਟੀਗੇਸ਼ਨ ਬਲਰਾਮ ਸਿੰਘ ਜੀ ਰਾਣਾ ਜੀਆਰਪੀ। ਐਸਐਸਪੀ ਸਾਹਿਬ ਨਾਲੋਂ ਖੂਨਦਾਨ ਕਰਨ ਵਾਲੇ ਸਾਡੇ ਭਰਾਵਾਂ ਦਾ, ਵੀਰਾਂ ਦਾ ਮਾਣ ਕਰ ਰਹੇ ਨੇ ਸਰਟੀਫਿਕੇਟ ਦੇ ਕੇ ਐਸਪੀ ਇਨਵੈਸਟੀਗੇਸ਼ਨ ਬਲਰਾਮ ਸਿੰਘ ਜੀ ਰਾਣਾ, ਉਹਨਾਂ ਨਾਲ ਸੁਖਰੀਬ ਚੰਦ ਜੀ ਤੇ ਸਾਰੀ ਰੇਲਵੇ ਪੁਲਿਸ ਦੀ ਟੀਮ ਤੇ ਸਾਡੇ ਡਾਕਟਰ ਸਾਹਿਬ, ਉਹਨਾਂ ਦੇ ਭਰਾਤਾ ਸ਼੍ਰੀ ਜੀਜਾ ਜੀ, ਸਾਡੇ ਚੌਂਕੀ ਇੰਚਾਰਜ ਨੰਗਲ ਤੋਂ ਅਵਤਾਰ ਚੰਦ ਜੀ।
ਬਬਲੂ ਭਾਜੀ
ਇੱਧਰ ਆਓ।
ਲਓ, ਅੱਗੇ ਹੋ ਜਾਓ ਤੁਸੀਂ ਜੀ।
ਹਾਂ ਹਾਂ
ਸਾਡੇ ਚੌਂਕੀ ਇੰਚਾਰਜ ਨੰਗਲ ਤੋਂ ਅਵਤਾਰ ਸਿੰਘ ਜੀ, ਇਹ ਵੀ ਪਹੁੰਚੇ ਨੇ।
ਸਾਡੇ ਇੰਚਾਰਜ ਅਨੰਦਪੁਰ ਸਾਹਿਬ ਜਗਜੀਤ ਸਿੰਘ ਜੀ।
ਇਹ
ਨਹੀਂ, ਆ ਜਿਹੜਾ ਪਿਆ ਹੈ।
ਅੱਛਾ ਜੀ।
ਹਾਂਜੀ।
ਲਓ ਜੀ, ਇੰਚਾਰਜ ਸਾਹਿਬ ਹੈ ਅਨੰਦਪੁਰ ਸਾਹਿਬ ਤੋਂ ਜੀਆਰਪੀ ਦੇ, ਵੀ ਖੂਨਦਾਨ ਕਰ ਰਹੇ ਨੇ ਤੇ ਇਹਨਾਂ ਦਾ ਸਨਮਾਨ ਕਰ ਰਹੇ ਨੇ ਸਰਟੀਫਿਕੇਟ ਦੇ ਕੇ ਐਸਪੀ ਸਾਹਿਬ, ਨਾਲ ਸੁਖਰੀਬ ਚੰਦ ਜੀ, ਹੋਰ ਰੇਲਵੇ ਪੁਲਿਸ ਦੇ ਅਫਸਰ।
ਇੱਧਰ ਵੀ ਦੋ ਇੱਕ ਰਹਿ ਗਿਆ ਬੰਦਾ।
ਜੀਜਾ ਜੀ ਬਿਨਾਂ ਤਾਂ ਔਖਾ ਹੈ।
ਰਾਜਕੁਮਾਰ ਰਾਣਾ ਜੀ।
ਰਾਜਕੁਮਾਰ, ਉਹ ਉੱਥੇ ਹੋ ਜਾਓ।
ਸਿਮਰੀ ਘੇਰ ਲਿਆ।
ਸੁਖਰੀਬ ਚੰਦ ਜੀ, ਉਹਨਾਂ ਦੇ ਜੀਜਾ ਜੀ ਰਾਜਕੁਮਾਰ ਜੀ, ਉਹਨਾਂ ਦੇ ਨਾਲ। ਐਸਪੀ ਇਨਵੈਸਟੀਗੇਸ਼ਨ ਬਲਰਾਮ ਸਿੰਘ ਜੀ ਰਾਣਾ ਖੁਦ ਇਸ ਖੂਨਦਾਨ ਦੇ ਕੈਂਪ ਦੇ ਵਿੱਚ ਖੂਨਦਾਨ ਕਰਨ ਦੇ ਲਈ ਆਪਣੀ ਚੈੱਕਅਪ ਕਰਾ ਰਹੇ ਨੇ। ਤਸਵੀਰਾਂ ਦਿਖਾ ਰਹੇ ਰੇਲਵੇ ਪੁਲਿਸ ਦੇ ਮੁਲਾਜ਼ਮ, ਉਹਨਾਂ ਦੇ ਨਾਲ ਸਾਡੇ ਚੌਂਕੀ ਇੰਚਾਰਜ ਅਨੰਦਪੁਰ ਸਾਹਿਬ ਤੋਂ ਤੇ ਸਾਡੇ ਨੰਗਲ ਤੋਂ ਅਵਤਾਰ ਚੰਦ ਜੀ, ਇਹ ਸਾਡੇ ਅਫਸਰ। ਕੀ ਨਾਂ ਜੀ? ਜਗਜੀਤ ਸਿੰਘ ਜੀ।
मोहाली लिख लो बस। Nine eight seven six five one six one two nine.
ਖੂਨਦਾਨ ਕਰਨ ਦੇ ਲਈ ਐਸਪੀ ਇਨਵੈਸਟੀਗੇਸ਼ਨ ਬਲਰਾਮ ਸਿੰਘ ਜੀ ਰਾਣਾ ਚੈੱਕਅਪ ਕਰਾ ਰਹੇ ਨੇ।
Seventy.
ਇੱਧਰ ਬਹੁਤ ਸਿੰਘ ਵਾਲੇ ਦੇ ਨਾਲੇ ਪਾਓ। ਆ ਦੇਖੋ ਸਾਡੇ ਰਾਣਾ ਜੀ, ਐਸਪੀ ਸਾਹਿਬ, ਸਿੰਘ ਵਾਲੇ ਕੁੜੀ ਵੀ ਆ ਗਈ ਸਾਡੀ।
इस बारी तो ज़्यादा हो।
आपका ब्लड ग्रुप?
B positive.
आप ठीक फीवर, कोई मेडिसिन वगैरह कोई डॉक्टर?
हाँ।
ਐਸਐਚਓ ਸਾਹਿਬ ਦੇ ਗਨਮੈਨ ਸਰਹੰਦ ਤੋਂ ਸਰਦਾਰ ਜਗਦੀਸ਼ ਸਿੰਘ ਜੀ, ਉਹਨਾਂ ਦੇ ਭਰਾਤਾ ਸ਼੍ਰੀ, ਉਹਨਾਂ ਦੇ ਨਾਲ ਉਹਨਾਂ ਦੇ ਜੀਜਾ ਸ਼੍ਰੀ। ਤੇ ਇਸ ਪੁਲਿਸ ਅਫਸਰ ਬਾਰੇ ਜ਼ਰੂਰ ਕਮੈਂਟ ਕਰਿਓ। ਦੇਖੋ, ਖੁਦ ਖੂਨਦਾਨ ਕਰ ਰਹੇ ਨੇ ਐਡੇ ਬੜੇ। ਸਰ, ਕਿੰਨਾ ਖੂਨ ਸੀ?
ਸੋਲਾਂ
ਸੋਲਾਂ?
ਸੋਲਾਂ।
ਸੋਲਾਂ, ਠੀਕ ਹੈ।
ਆਟੋ ਆਟੋ ਆਊ
ਇੰਨਾ ਨਹੀਂ।
ਨਹੀਂ ਨਾ, ਖੂਨ ਭਰਾਉਣਾ ਉਧਰ ਕਰਦੇ ਤੋਂ ਸਾਡਾ ਖੂਨ ਜ਼ਿਆਦਾ ਵਾ, ਥੋੜਾ ਖੂਨ ਭਰਾਉਣਾ ਉਧਰ ਦੇਣਾ ਥੋੜਾ ਖੂਨ ਪੀ ਲੈਣਾ।
ਐਸਪੀ ਇਨਵੈਸਟੀਗੇਸ਼ਨ ਖੂਨਦਾਨ ਕਰ ਰਹੇ ਨੇ, ਐਡੇ ਵੱਡੇ ਅਫਸਰ ਨੇ ਤੇ ਉਹਨਾਂ ਨੂੰ ਸਰਟੀਫਿਕੇਟ ਦੇ ਰਹੇ ਨੇ ਚੌਂਕੀ ਇੰਚਾਰਜ ਸੁਖਰੀਬ ਚੰਦ ਜੀ। ਤੇ ਉਹਨਾਂ ਦੇ ਭੈਣ ਜੀ, ਸਾਡੇ ਵੀ ਭੈਣ, ਤੇ ਉਹਨਾਂ ਦੇ ਭਰਾਤਾ ਸ਼੍ਰੀ, ਜੀਜਾ ਸ਼੍ਰੀ ਤੇ ਸਾਡੇ ਗਨਮੈਨ ਸਾਹਿਬ ਐਸਐਚਓ ਦੇ ਸਰਹੰਦ ਤੋਂ। ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐਸਐਚਓ ਸਾਹਿਬ ਤੋਂ ਸਰਟੀਫਿਕੇਟ ਲੈਣ ਦੀ ਕਿਆ ਲੋੜ ਪੈ ਗਈ? ਐਡੇ ਵੱਡੇ ਅਫਸਰ ਹੋ ਤੁਸੀਂ।
ਨੋਬਲ ਕੋਜ਼ ਹੈ ਜੀ।
ਠੀਕ ਹੈ ਜੀ। ਦੇਖੋ, ਕਿੱਡੇ ਵੱਡੇ ਵਧੀਆ ਅਫਸਰ ਨੇ, ਕਿੱਡਾ ਵੱਡਾ ਰੈਂਕ ਹੈ, ਪਹੁੰਚੇ ਨੇ ਇਹਨਾਂ ਦਾ ਮਾਣ ਸਨਮਾਨ ਕਰਨ ਦੇ ਲਈ, ਵਧਾਇਆ ਤੇ ਖੂਨਦਾਨ ਵੀ ਕੈਂਪ ਕੀਤਾ ਇਹਨਾਂ ਨੇ। ਤੇ
ਇਹ ਇਹਦਾ ਬੱਕਰਾ।
ਲੈ।